Alfaaz channel ਵਿੱਚ ਸਾਰਿਆਂ ਦਾ ਸਵਾਗਤ ਹੈ। ਸਾਰੇ ਸੁਣਨ ਵਾਲਿਆਂ ਨੂੰ ਨਿੱਘੀ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਰਮਾਤਮਾ ਨੇ ਸਾਨੂੰ ਆਪਣੇ ਅਲਫਾਜ਼ ਹੋਰਾਂ ਅੱਗੇ ਪੇਸ਼ ਕਰਨ ਦੀ ਜੋ ਬਾਕਮਾਲ ਦਾਤ ਬਖਸ਼ੀ ਹੈ, ਇਹਨਾਂ ਦੀ ਅਹਿਮੀਅਤ ਉਸ ਇਨਸਾਨ ਤੋਂ ਪੁੱਛਣਾ ਜੋ ਮੁਸ਼ਕਲ ਦੌਰ ਵਿੱਚੋਂ ਗੁਜ਼ਰਿਆ ਹੋਵੇ ਤੇ ਕਿਸੇ ਨੇ ਉਸ ਦਾ ਹੌਸਲਾ ਵਧਾਉਣ ਲਈ ਕੁਝ ਵਜ਼ਨਦਾਰ ਤੇ ਵਧੀਆ ਅਲਫਾਜ਼ ਵਰਤੇ ਹੋਣ। ਸਾਡੇ ਖੁਦ ਦੇ ਅਲਫਾਜ਼ ਵੀ ਸਾਡੀ ਜ਼ਿੰਦਗੀ 'ਤੇ ਗਹਿਰਾ ਪ੍ਰਭਾਵ ਪਾਉਂਦੇ ਹਨ, ਪਰ ਜੇ ਅਲਫਾਜ਼ ਵਜ਼ਨਦਾਰ ਹੋਣ ਤਾਂ ਜ਼ਿੰਦਗੀ ਨੂੰ ਬਿਹਤਰ ਬਣਾਉਣ ਵਿੱਚ ਸਹਾਈ ਹੁੰਦੇ ਹਨ। ਸੋ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਸਾਡੀ ਕਹਾਣੀ ਦੇ ਅਲਫਾਜ਼ ਵਜ਼ਨਦਾਰ ਹੋਣ। ਸੋ ਆਓ ਸ਼ੁਰੂ ਕਰੀਏ ਅੱਜ ਦੀ ਇਹ ਕਹਾਣੀ। ਬੱਸ ਅੱਡੇ 'ਤੇ ਆ ਕੇ ਰੁਕੀ ਤੇ ਕੰਡਕਟਰ ਦੀ ਨਜ਼ਰ ਭੁੰਜੇ ਪਏ ਪੁਰਾਣੇ ਜਿਹੇ ਬਟੂਏ 'ਤੇ ਜਾ ਪਈ। ਅੰਦਰ ਥੋੜ੍ਹਾ ਜਿਹਾ ਭਾਨ, ਇੱਕ ਪਰਚੀ ਤੇ ਦਰਬਾਰ ਸਾਹਿਬ ਦੀ ਫੋਟੋ ਤੋਂ ਇਲਾਵਾ ਹੋਰ ਕੁਝ ਨਾ ਨਿਕਲਿਆ। ਉਸਨੇ ਉੱਚੀ ਸਾਰੀ ਆਵਾਜ਼ ਦਿੱਤੀ, ਬਈ ਕਿਸੇ ਦਾ ਡਿੱਗਿਆ ਹੋਇਆ ਬਟੂਆ ਲੱਭਾ ਏ, ਨਿਸ਼ਾਨੀ ਦੱਸ ਕੇ ਲੈ ਜਾਵੋ। ਡੰਡੇ ਦੇ ਆਸਰੇ ਤੁਰਦਾ ਹੋਇਆ ਇੱਕ ਬਜ਼ੁਰਗ ਅਗਾਂਹ ਨੂੰ ਆਇਆ, ਆਖਣ ਲੱਗਾ, ਪੁੱਤ, ਇਹ ਬਟੂਆ ਮੇਰਾ ਹੀ ਹੈ। ਪੈਸੇ ਤਾਂ ਥੋੜ੍ਹੇ ਹੀ ਨੇ, ਪਰ ਅੰਦਰ ਜੇਬ ਵਿੱਚ ਦਰਬਾਰ ਸਾਹਿਬ ਦੀ ਇੱਕ ਫੋਟੋ ਜ਼ਰੂਰ ਹੈ। ਪੈਸਿਆਂ ਨਾਲੋਂ ਉਹ ਫੋਟੋ ਮੇਰੇ ਲਈ ਕਿਤੇ ਜ਼ਿਆਦਾ ਕੀਮਤੀ ਹੈ। ਕੰਡਕਟਰ ਕਹਿਣ ਲੱਗਾ, ਬਜ਼ੁਰਗੋ, ਫਿਰ ਤੇ ਸਾਬਤ ਕਰਨਾ ਪਊ ਕਿ ਬਟੂਆ ਤੁਹਾਡਾ ਹੀ ਹੈ। ਇੰਜ ਦੀਆਂ ਫੋਟੋਆਂ ਤੇ ਅੱਜ ਕੱਲ੍ਹ ਹਰੇਕ ਦੇ ਬਟੂਏ 'ਚ ਲੱਗੀਆਂ ਮਿਲ ਜਾਣਗੀਆਂ। ਬਜ਼ੁਰਗਾਂ ਨੇ ਲੰਮਾ ਸਾਰਾ ਸਾਹ ਲਿਆ। ਉਸ ਨੂੰ ਕੋਲ ਬਿਠਾ ਕੇ ਆਖਣਾ ਸ਼ੁਰੂ ਕੀਤਾ, ਪੁੱਤਰ, ਗੱਲ ਥੋੜ੍ਹੀ ਲੰਮੀ ਹੈ, ਪਰ ਧਿਆਨ ਨਾਲ ਸੁਣੀਂ। ਨਿੱਕੇ ਹੁੰਦਿਆਂ ਇਹ ਬਟੂਆ ਇੱਕ ਵਾਰ ਮੇਰੇ ਬਾਪੂ ਜੀ ਨੇ ਮੱਸਿਆ ਦੇ ਮੇਲੇ ਵਿੱਚ ਲੈ ਕੇ ਦਿੱਤਾ ਸੀ। ਆਖਣ ਲੱਗੇ ਸਨ, ਪੁੱਤ, ਇਹ ਨਿਸ਼ਾਨੀ ਏ ਮੇਰੀ, ਇਸ ਨੂੰ ਕਦੇ ਗਵਾਈਂ ਨਾ। ਉਹ ਰੋਜ਼ ਮੈਨੂੰ ਖਰਚਣ ਲਈ ਪੈਸੇ ਦਿੰਦੇ, ਮੈਨੂੰ ਬੜਾ ਚੰਗਾ ਲੱਗਦਾ। ਇੱਕ ਦਿਨ ਮੈਂ ਮੰਗ ਕੇ ਉਹਨਾਂ ਦੀ ਫੋਟੋ ਇਸ ਬਟੂਏ ਵਿੱਚ ਲਾ ਲਈ। ਫਿਰ ਜਵਾਨ ਹੋਇਆ, ਖੁੱਲ੍ਹੀ ਖੁਰਾਕ, ਲਾਲ ਸੂਹਾ ਰੰਗ, ਜਵਾਨੀ ਵਾਲਾ ਜ਼ੋਰ। ਘੰਟਿਆਂ ਬੱਧੀ ਸ਼ੀਸ਼ੇ ਅੱਗੇ ਖੜ੍ਹ ਕੇ ਬਸ ਆਪਣੇ ਆਪ ਨੂੰ ਹੀ ਦੇਖਦਾ ਰਹਿੰਦਾ। ਭੁਲੇਖਾ ਜਿਹਾ ਪੈ ਗਿਆ ਸੀ ਕਿ ਦੁਨੀਆ ਦਾ ਸਭ ਤੋਂ ਖੂਬਸੂਰਤ ਤੇ ਤਾਕਤਵਰ ਇਨਸਾਨ ਸ਼ਾਇਦ ਮੈਂ ਹੀ ਹਾਂ ਤੇ ਮੇਰੇ ਵਰਗਾ ਰੱਬ ਨੇ ਦੂਜਾ ਬਣਾਇਆ ਹੀ ਨਹੀਂ। ਜਵਾਨੀ ਦੇ ਜੋਸ਼ ਵਿੱਚ ਇੱਕ ਦਿਨ ਬਾਪੂ ਜੀ ਦੀ ਇਹ ਫੋਟੋ ਕੱਢੀ ਤੇ ਆਪਣੀ ਲਾ ਲਈ। ਘਰਦਿਆਂ ਵਿਆਹ ਕਰ ਦਿੱਤਾ। ਬਹੁਤ ਸੋਹਣੀ ਵਹੁਟੀ ਵੇਖ ਕੇ ਸਰੂਰ ਜਿਹਾ ਚੜ੍ਹਿਆ ਰਹਿੰਦਾ।
ਇੱਕ ਦਿਨ ਆਪਣੀ ਫੋਟੋ ਕੱਢੀ ਤੇ ਆਪਣੀ ਵਹੁਟੀ ਦੀ ਲਾ ਲਈ। ਫਿਰ ਪਰਮਾਤਮਾ ਨੇ ਇੱਕ ਸੋਹਣੇ ਜਿਹੇ ਪੁੱਤਰ ਦੀ ਦਾਤ ਝੋਲੀ ਵਿੱਚ ਪਾ ਦਿੱਤੀ। ਗਿੱਠ ਗਿੱਠ ਭੋਂ ਤੋਂ ਉੱਚਾ ਹੋ ਕੇ ਤੁਰਨ ਲੱਗਿਆ। ਜਵਾਨ ਹੁੰਦਾ ਪੁੱਤ ਵੇਖ ਕੇ ਇੱਕ ਦਿਨ ਵਹੁਟੀ ਦੀ ਫੋਟੋ ਵੀ ਕੱਢ ਦਿੱਤੀ ਤੇ ਪੁੱਤ ਦੀ ਫੋਟੋ ਬਟੂਏ ਵਿੱਚ ਲਾ ਲਈ। ਫੇਰ ਸਮੇਂ ਦਾ ਚੱਕਰ ਚੱਲਿਆ, ਜਵਾਨੀ ਵਾਲਾ ਜ਼ੋਰ ਜਾਂਦਾ ਰਿਹਾ। ਬੇਬੇ ਬਾਪੂ ਵੀ ਤੁਰ ਗਏ ਤੇ ਘਰ ਵਾਲੀ ਵੀ ਇੱਕ ਨਾਮੁਰਾਦ ਬਿਮਾਰੀ ਕਰਕੇ ਸਦਾ ਲਈ ਮੇਰੇ ਤੋਂ ਵਿਛੜ ਗਈ। ਫਿਰ ਹਾਲਾਤ ਨੇ ਮੋੜਾ ਕੱਟਿਆ ਫਿਰ ਹਾਲਾਤ ਨੇ ਮੋੜਾ ਕੱਟਿਆ। ਜਿਹੜੇ ਪੁੱਤ 'ਤੇ ਇੰਨਾ ਮਾਣ ਸੀ, ਇੱਕ ਦਿਨ ਸਾਰਾ ਕੁਝ ਆਪਣੇ ਨਾਂ ਲਵਾ ਕੇ ਮੈਨੂੰ ਇਕੱਲਾ ਛੱਡ ਕੇ ਆਪਣਾ ਟੱਬਰ ਲੈ ਕੇ ਦੂਜੇ ਸ਼ਹਿਰ ਜਾ ਕੇ ਵੱਸ ਗਿਆ। ਜਾਂਦਿਆਂ ਆਖ ਗਿਆ, ਬਾਪੂ ਮਗਰੇ ਨਾ ਆਵੀਂ, ਘਰੇ ਕਲੇਸ਼ ਪੈਂਦਾ। ਤੇ ਇਸ ਤਰ੍ਹਾਂ ਇੱਕ ਦਿਨ ਸਾਰਾ ਕੁਝ ਗਵਾ ਕੇ ਜਥੇ ਨਾਲ ਦਰਬਾਰ ਸਾਹਿਬ ਆ ਗਿਆ। ਆਸਰਾ ਮਿਲ ਗਿਆ। ਦਿਨੇ ਮੰਜੀ ਸਾਹਿਬ ਕਥਾ ਸੁਣਦਾ, ਬਾਕੀ ਟਾਈਮ ਸੇਵਾ ਕਰਦਾ ਰਹਿੰਦਾ ਤੇ ਸ਼ਾਮੀ ਕਿਧਰੇ ਵੀ ਲੰਮਾ ਪੈ ਜਾਇਆ ਕਰਦਾ। ਗੁਰੂ ਰਾਮਦਾਸ ਜੀ ਦੇ ਘਰ ਗਵਾਚਿਆ ਹੋਇਆ ਸਕੂਨ ਮਿਲ ਗਿਆ ਤੇ ਇੱਕ ਦਿਨ ਬਟੂਆ ਖਾਲੀ ਕਰ ਸਭ ਕੁਝ ਕੂੜੇਦਾਨ ਵਿੱਚ ਸੁੱਟ ਦਿੱਤਾ ਤੇ ਦਰਬਾਰ ਸਾਹਿਬ ਦੀ ਇਹ ਫੋਟੋ ਅੰਦਰ ਲਾ ਲਈ। ਉਸ ਦਿਨ ਤੋਂ ਮਗਰੋਂ ਮੈਂ ਤੇ ਮੇਰਾ ਦਰਬਾਰ ਸਾਹਿਬ, ਜ਼ਿੰਦਗੀ ਦੀ ਗੱਡੀ ਬਸ ਇੰਝ ਹੀ ਤੁਰੀ ਜਾਂਦੀ ਹੈ। ਹੁਣ ਇਹੋ ਮੇਰੀ ਵਸੀਅਤ ਹੈ। ਅੰਦਰ ਇੱਕ ਪਰਚੀ ਵੀ ਲਿਖ ਕੇ ਪਾਈ ਹੈ ਕਿ ਜਿਸ ਦਿਨ ਇਹ ਸਰੀਰ ਪੰਜ ਭੂਤਕ ਅਗਨ ਭੇਟ ਕਰਨ ਦਾ ਵੇਲਾ ਆਵੇ, ਇਹ ਬਟੂਆ ਵੀ ਸਣੇ ਫੋਟੋ ਮੇਰੇ ਨਾਲ ਹੀ ਅਗਨ ਭੇਟ ਕੀਤਾ ਜਾਵੇ। ਕਈ ਵਾਰੀ ਪਿੰਡ ਗੇੜਾ ਮਾਰ ਜਾਈਦਾ ਹੈ, ਅਤੀਤ ਅਤੇ ਯਾਰਾਂ ਦੋਸਤਾਂ ਨਾਲ ਦਿਲ ਹੌਲਾ ਕਰ ਲਈਦਾ ਹੈ ਤੇ ਕਈ ਵਾਰ ਦੂਰ ਨੇੜੇ ਗਏ ਦਾ ਜੀਅ ਕਰੇ ਤਾਂ ਫੋਟੋ ਕੱਢ ਕੇ ਦਰਬਾਰ ਸਾਹਿਬ ਦੇ ਦਰਸ਼ਨ ਕਰ ਲਈਦੇ ਨੇ। ਬੁੱਤ ਬਣੇ ਕੰਡਕਟਰ ਨੇ ਬਜ਼ੁਰਗ ਦੀ ਸਾਰੀ ਵਿਥਿਆ ਸੁਣੀ ਤੇ ਬਟੂਆ ਮੋੜ ਦਿੱਤਾ। ਬਜ਼ੁਰਗਾਂ ਨੂੰ ਕਲਾਵੇ ਵਿੱਚ ਲੈ ਕੇ ਚੋਰੀ ਚੋਰੀ ਆਪਣੇ ਹੰਝੂ ਪੂੰਝੇ ਤੇ ਫਤਿਹ ਬੁਲਾ ਦਿੱਤੀ। ਦੁਆਵਾਂ ਦਿੰਦੇ ਬਾਪੂ ਹੁਣੀ ਆਪਣੇ ਪਿੰਡ ਵਾਲੇ ਰਾਹ ਨੂੰ ਹੋ ਤੁਰੇ। ਥੋੜ੍ਹੀ ਦੇਰ ਬਾਅਦ ਡਰਾਈਵਰ ਦੀ ਨਜ਼ਰ ਜਦੋਂ ਕੈਲੰਡਰਾਂ ਕਾਪੀਆਂ ਦੀ ਰੇਹੜੀ 'ਤੇ ਪਈ ਤਾਂ ਭਰਿਆ ਪੀਤਾ ਕੋਲ ਖਲੋਤੇ ਕੰਡਕਟਰ ਦੇ ਗਲ ਪੈ ਗਿਆ। ਆਖਣ ਲੱਗਾ, ਭਾਊ, ਭਰੀ ਬੱਸ ਦੀਆਂ ਸਵਾਰੀਆਂ ਕਦੇ ਦੀਆਂ ਉਡੀਕੀ ਜਾਂਦੀਆਂ ਨੇ, ਤੂੰ ਪਤਾ ਨਹੀਂ ਇੱਥੇ ਕਿਹੜੀ ਗਵਾਚੀ ਸ਼ੈ ਲੱਭੀ ਜਾਂਦਾ ਹੈ। ਤੇ ਉਸ ਦੀ ਗੱਲ ਨੂੰ ਨਜ਼ਰ ਅੰਦਾਜ਼ ਕਰਦਾ ਹੋਇਆ ਕੰਡਕਟਰ ਅਜੇ ਵੀ ਉੱਥੇ ਖਲੋਤਾ ਇੰਨੀ ਗੱਲ ਆਖੇ ਜਾ ਰਿਹਾ ਸੀ, ਭਰਾਵਾ ਧਿਆਨ ਨਾਲ ਲੱਭ, ਦਰਬਾਰ ਸਾਹਿਬ ਦੀ ਇੱਕ ਫੋਟੋ ਤੇ ਹੋਣੀ ਏ ਤੇਰੇ ਕੋਲ, ਵੀਰ ਬਣ ਕੇ ਮੈਨੂੰ ਦੇ ਦੇ। ਪਤਾ ਨਹੀਂ ਕਿਉਂ ਹੁਣ ਮੈਨੂੰ ਖਾਲੀ ਬਟੂਏ ਤੋਂ ਡਰ ਜਿਹਾ ਆਉਣ ਲੱਗ ਪਿਆ ਏ।
ਧੰਨਵਾਦ ਜੀ। ਮੋਹ ਵਿੱਚ ਫਸਿਆ ਬੰਦਾ ਰੱਬ ਨੂੰ ਭੁਲਾ ਕੇ ਫਿੱਕੀ ਜਿਹੀ ਖੁਸ਼ੀ ਦੇ ਮਗਰ ਭੱਜਿਆ ਫਿਰਦਾ ਹੈ, ਪਰ ਜੋ ਆਨੰਦ, ਜੋ ਸਕੂਨ ਪਰਮਾਤਮਾ ਦੇ ਰਾਹ 'ਤੇ ਆਉਂਦਾ ਹੈ, ਉਹੀ ਜ਼ਿੰਦਗੀ ਦੀ ਅਸਲੀ ਖੁਸ਼ੀ ਹੈ। ਧੰਨਵਾਦ ਜੀ। ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਹੋ ਸਕੇ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।